ਹਾਲੇਲੂਇਆ, ਹਾਲੇਲੂਇਆ। ਮਹਾਨ ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਸ਼ੁਕਰਗੁਜ਼ਾਰੀ ਕਰਦੇ ਹਾਂ ਅੱਜ ਦੇ ਦਿਨ ਦੇ ਲਈ ਮੇਰੇ ਪਿਤਾ, ਅੱਜ ਦੇ ਸਮੇਂ ਦੇ ਲਈ ਮੇਰੇ ਪ੍ਰਭੂ। ਫਿਰ ਤੋਂ ਤੁਸੀਂ ਇੱਕ ਹੋਰ ਮੌਕਾ ਦਿੱਤਾ ਹੈ ਮੇਰੇ ਪਿਤਾ, ਤਾਂ ਜੋ ਅਸੀਂ ਤੁਹਾਡੇ ਵਚਨ ਦੀ ਸਾਮਰਥ ਦੇ ਦੁਆਰਾ ਭਰ ਸਕੀਏ ਮੇਰੇ ਪਿਤਾ, ਤੁਹਾਡੇ ਵਚਨ ਦੇ ਨਾਲ ਪ੍ਰਾਰਥਨਾ ਕਰ ਸਕੀਏ ਮੇਰੇ ਪਿਤਾ, ਔਰ ਤੁਹਾਡੇ ਵਚਨਾਂ ਦੇ ਨਾਲ ਪ੍ਰਭੂ ਵੱਡੀਆਂ ਆਸ਼ੀਸ਼ਾਂ, ਵੱਡੀਆਂ ਬਰਕਤਾਂ ਨੂੰ ਲੈ ਸਕੀਏ ਮੇਰੇ ਪਰਮੇਸ਼ਰ। ਤੁਸੀਂ ਹੋ ਪਰਮੇਸ਼ਵਰ ਜੋ ਸਭ ਕੁਝ ਪੂਰਾ ਕਰਦੇ ਹੋ। ਤੁਹਾਡੇ ਵਚਨ ਨੇ ਮੇਰੇ ਪ੍ਰਭੂ ਜੋ ਸਭ ਕੁਝ ਬਦਲ ਕੇ ਰੱਖ ਦਿੰਦੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ ਦੇ ਵਿੱਚ ਤਾਕਤ ਹੈ ਮੇਰੇ ਪਿਤਾ। ਤੁਸੀਂ ਵਚਨ 'ਚ ਕਿਹਾ ਹੈ ਮੇਰੇ ਪ੍ਰਭੂ ਕਿ ਇਹ ਧਰਤੀ ਟਲ ਸਕਦੀ ਹੈ, ਅਸਮਾਨ ਟਲ ਸਕਦੇ ਹਨ, ਪਰ ਤੁਹਾਡੇ ਵਚਨ ਕਦੇ ਨਹੀਂ ਟਲਦੇ ਮੇਰੇ ਪਿਤਾ, ਜਿੰਨਾ ਚਿਰ ਉਹ ਇਸ ਧਰਤੀ ਦੇ ਉੱਤੇ ਆਪਣਾ ਕੰਮ ਪੂਰਾ ਨਾ ਕਰ ਲੈਣ ਮੇਰੇ ਪ੍ਰਭੂ। ਹਾਂ ਪ੍ਰਭੂ, ਇਹ ਤੁਹਾਡੇ ਵਚਨ ਹੀ ਨੇ ਮੇਰੇ ਪਿਤਾ ਜੋ ਅਸੀਂ ਜ਼ਿੰਦਾ ਹਾਂ, ਸਾਡੇ ਸਾਹ ਚੱਲ ਰਹੇ ਨੇ ਮੇਰੇ ਪਿਤਾ, ਸਾਡਾ ਜੀਵਨ, ਸਾਡਾ ਘਰ, ਸਾਡਾ ਪਰਿਵਾਰ ਸਲਾਮਤ ਹੈ ਮੇਰੇ ਪਿਤਾ ਪਰਮੇਸ਼ਵਰ। ਅਸੀਂ ਜਿਉਂਦੇ ਪਰਮੇਸ਼ਵਰ ਤੁਹਾਡੀ ਮਹਿਮਾ ਕਰ ਰਹੇ ਹਾਂ, ਤੁਹਾਡੀ ਵਡਿਆਈ ਕਰ ਰਹੇ ਹਾਂ ਮੇਰੇ ਪਿਤਾ। ਤੁਹਾਡੀ ਵੱਡੀ ਕਿਰਪਾ, ਤੁਹਾਡਾ ਵੱਡਾ ਅਨੁਗ੍ਰਹਿ ਹੈ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਹਾਡੀ ਦਇਆ ਸਦਾ ਮੇਰੇ ਪਰਮੇਸ਼ਵਰ ਤੁਹਾਡੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹਿੰਦੀ ਹੈ ਮੇਰੇ ਪਿਤਾ। ਤੁਹਾਡੀ ਦਇਆ ਮੇਰੇ ਪਰਮੇਸ਼ਵਰ ਜੋ ਦਿਨ ਰਾਤ ਤੁਹਾਨੂੰ ਪੁਕਾਰਦੇ ਹਨ ਮੇਰੇ ਪਿਤਾ, ਉਹਨਾਂ ਦੇ ਉੱਤੇ ਬਣੀ ਰਹਿੰਦੀ ਹੈ ਮੇਰੇ ਪਿਤਾ। ਤੁਹਾਡੀ ਦਇਆ ਜੋ ਮੇਰੇ ਪਰਮੇਸ਼ਵਰ ਤੁਹਾਡੇ ਉੱਤੇ ਵਿਸ਼ਵਾਸ ਰੱਖਦੇ ਨੇ ਮੇਰੇ ਪਿਤਾ, ਤੁਹਾਡੇ ਵਚਨਾਂ ਤੇ ਵਿਸ਼ਵਾਸ ਰੱਖਦੇ ਨੇ ਮੇਰੇ ਪਰਮੇਸ਼ਵਰ, ਉਹਨਾਂ ਦੇ ਉੱਤੇ ਸਦਾ ਸਦਾ ਤੁਹਾਡੀ ਦਇਆ ਉਹਨਾਂ ਦੇ ਘਰਾਂ ਤੇ ਪਰਿਵਾਰਾਂ ਤੇ ਬਣੀ ਰਹਿੰਦੀ ਹੈ ਮੇਰੇ ਪ੍ਰਭੂ। ਔਰ ਤੋਂ ਤੁਹਾਡੇ ਰਾਜ ਨੂੰ ਵਧਾ ਰਹੇ ਨੇ ਮੇਰੇ ਪਿਤਾ, ਜੋ ਮੇਰੇ ਪਰਮੇਸ਼ਵਰ ਤੁਹਾਡੀ ਮਹਿਮਾ ਕਰ ਰਹੇ ਨੇ, ਤੁਹਾਡੀ ਵਡਿਆਈ ਕਰ ਰਹੇ ਨੇ ਮੇਰੇ ਪਰਮੇਸ਼ਵਰ, ਸੱਚਮੁੱਚ ਉਹਨਾਂ ਉੱਤੇ ਤੁਹਾਡੀ ਦਇਆ, ਤੁਹਾਡੀ ਵੱਡੀ ਕਿਰਪਾ ਸਦਾ ਸਦਾ ਬਣੀ ਰਹਿੰਦੀ ਹੈ ਮੇਰੇ ਪ੍ਰਭੂ, ਕਿਉਂਕਿ ਤੁਸੀਂ ਮਹਾਨ ਪਰਮੇਸ਼ਵਰ ਹੋ ਪ੍ਰਭੂ, ਸਰਵ ਸ਼ਕਤੀਮਾਨ ਹੋ ਮੇਰੇ ਪਿਤਾ। ਤੁਹਾਡੀ ਵੱਡੀ ਕਿਰਪਾ ਅੱਜ ਫਿਰ ਤੋਂ ਤੁਹਾਡੇ ਲੋਕਾਂ ਦੇ ਉੱਤੇ ਹੋਣ ਜਾ ਰਹੀ ਹੈ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਸੀਂ ਬਚਾਉਣ ਵਾਲੇ ਪਰਮੇਸ਼ਵਰ ਹੋ ਪ੍ਰਭੂ। ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ, ਯਸ਼ਾਇਆ ਤਰਤਾਲੀ ਅਧਿਆਇ ਉਹਦੀ ਗਿਆਰਾਂ ਆਇਤ ਵਿੱਚ ਕਿ ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ, ਮੇਰੇ ਬਿਨਾ ਕੋਈ ਬਚਾਉਣ ਵਾਲਾ ਨਹੀਂ ਹੈ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ ਤੁਸੀਂ ਹੀ ਯਹੋਵਾ ਪਰਮੇਸ਼ਵਰ ਹੋ ਮੇਰੇ ਪਿਤਾ, ਔਰ ਤੁਹਾਡੇ ਬਿਨਾ ਕੋਈ ਸਾਨੂੰ ਬਚਾ ਨਹੀਂ ਸਕਦਾ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਸਾਹ ਦਿੰਦੇ ਹੋ, ਤੁਸੀਂ ਹੋ ਜੋ ਸਾਨੂੰ ਜੀਵਨ ਦਿੰਦੇ ਹੋ, ਤੁਸੀਂ ਹੋ ਜੋ ਸਾਨੂੰ ਰਾਤਾਂ ਨੂੰ ਮਿੱਠੀ ਨੀਂਦ ਦਿੰਦੇ ਹੋ ਪ੍ਰਭੂ, ਤੁਸੀਂ ਹੋ ਜੋ ਸਵੇਰ ਨੂੰ ਸਾਨੂੰ ਉਠਾਉਂਦੇ ਹੋ ਮੇਰੇ ਪਰਮੇਸ਼ਵਰ, ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਹਰ ਦੁੱਖ ਚੋਂ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਹਰ ਮੁਸੀਬਤਾਂ ਚੋਂ ਸਾਨੂੰ ਬਾਹਰ ਕੱਢਦੇ ਹੋ ਪ੍ਰਭੂ, ਤੁਸੀਂ ਹੋ ਜੋ ਸਾਡੇ ਘਰਾਂ ਨੂੰ ਬਚਾਉਂਦੇ ਹੋ ਪ੍ਰਭੂ, ਪਰਿਵਾਰਾਂ ਨੂੰ ਬਚਾਉਂਦੇ ਹੋ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾ ਕੋਈ ਹੋਰ ਬਚਾਉਣ ਵਾਲਾ ਨਹੀਂ ਹੈ ਮੇਰੇ ਪਰਮੇਸ਼ਵਰ। ਅਸੀਂ ਤੁਹਾਡੇ ਉੱਤੇ ਭਰੋਸਾ ਰੱਖਿਆ ਹੈ ਪ੍ਰਭੂ, ਤੁਹਾਡੇ ਵਚਨ ਦੇ ਉੱਤੇ ਭਰੋਸਾ ਰੱਖਿਆ ਹੈ ਮੇਰੇ ਪਿਤਾ। ਸੱਚਮੁੱਚ ਪ੍ਰਭੂ ਤੁਸੀਂ ਹੋ, ਤੁਸੀਂ ਹੀ ਬਚਾਉਣ ਵਾਲੇ ਪਰਮੇਸ਼ਵਰ ਹੋ ਮੇਰੇ ਪਿਤਾ, ਤੁਸੀਂ ਹੀ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ ਪ੍ਰਭੂ।
ਤੁਸੀਂ ਹੋ ਜੋ ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਬਚਾਉਂਦੇ ਹੋ ਮੇਰੇ ਪਿਤਾ। ਤੁਸੀਂ ਹੋ ਪ੍ਰਭੂ ਜੋ ਸਾਨੂੰ ਗਰੀਬੀ ਚੋਂ ਬਾਹਰ ਕੱਢਦੇ ਹੋ ਪ੍ਰਭੂ। ਤੁਸੀਂ ਹੋ ਜੋ ਸਾਨੂੰ ਕਰਜ਼ਿਆਂ ਚੋਂ ਬਾਹਰ ਕੱਢਦੇ ਹੋ ਪ੍ਰਭੂ। ਤੁਸੀਂ ਹੋ ਜੋ ਸਾਨੂੰ ਮੇਰੇ ਪਰਮੇਸ਼ਵਰ ਨਸ਼ਿਆਂ ਚੋਂ ਬਾਹਰ ਕੱਢਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਹਰ ਬੁਰੇ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਹਰ ਲੜਾਈ ਝਗੜੇ ਕਲੇਸ਼ ਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ, ਜਿਨ੍ਹਾਂ ਭੈਣਾਂ ਕੋਲ ਔਲਾਦ ਨਹੀਂ ਹੈ, ਉਹਨਾਂ ਕੋਲ ਸ਼ਰਮਿੰਦਗੀ ਹੈ, ਉਹਨਾਂ ਨੂੰ ਸ਼ਰਮਿੰਦਗੀ ਚੋਂ ਬਾਹਰ ਕੱਢਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ ਵਿੱਚ ਬਿਠਾ ਦਿੰਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਕਰਜ਼ੇ ਲੈਣ ਵਾਲੇ ਨਹੀਂ, ਕਰਜ਼ੇ ਦੇਣ ਵਾਲੇ ਬਣਾ ਦਿੰਦੇ ਹੋ ਪ੍ਰਭੂ। ਤੁਸੀਂ ਕਿਹਾ, ਮੇਰੇ ਬਿਨਾ ਕੋਈ ਹੋਰ ਬਚਾਉਣ ਵਾਲਾ ਪਰਮੇਸ਼ਵਰ ਨਹੀਂ ਹੈ। ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ। ਸੱਚਮੁੱਚ ਪਰਮੇਸ਼ਵਰ ਤੁਸੀਂ ਹੋ ਮੇਰੇ ਪਿਤਾ ਜੋ ਸਾਨੂੰ ਸਿਰ ਠਹਿਰਾਉਂਦੇ ਹੋ ਪ੍ਰਭੂ, ਪੂੰਛ ਨਹੀਂ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਸਾਨੂੰ ਪ੍ਰਾਰਥਨਾ ਕਰਵਾਉਣ ਵਾਲੇ ਨਹੀਂ ਮੇਰੇ ਪਿਤਾ, ਕਰਨ ਵਾਲੇ ਬਣਾ ਦਿੰਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਜੋ ਸਾਨੂੰ ਹਰ ਰੋਗ ਚੋਂ, ਹਰ ਬਿਮਾਰੀ ਚੋਂ ਬਾਹਰ ਕੱਢਦੇ ਹੋ ਪ੍ਰਭੂ। ਤੁਸੀਂ ਹੋ ਜੋ ਕੈਂਸਰ ਚੋਂ ਬਾਹਰ ਕੱਢਦੇ ਹੋ, ਲੀਵਰ ਦੀ ਬਿਮਾਰੀ ਚੋਂ, ਦਿਲ ਦੀਆਂ ਬਿਮਾਰੀਆਂ ਚੋਂ। ਤੁਸੀਂ ਹੋ ਪ੍ਰਭੂ ਜੋ ਹਰ ਪੱਥਰੀਆਂ ਨੂੰ ਤੋੜ ਦਿੰਦੇ ਹੋ। ਤੁਸੀਂ ਹੋ ਜੋ ਹਰ ਗਿਲਟੀਆਂ ਨੂੰ ਗਾਇਬ ਕਰ ਦਿੰਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਹਰ ਟੁੱਟੀਆਂ ਹੱਡੀਆਂ ਨੂੰ ਜੋੜ ਦਿੰਦੇ ਹੋ ਪ੍ਰਭੂ, ਕਮਜ਼ੋਰ ਹੱਡੀਆਂ ਵਿੱਚ ਤਾਕਤ ਪਾ ਦਿੰਦੇ ਹੋ, ਬੇਜਾਨ ਹੱਡੀਆਂ ਵਿੱਚ ਜਾਨ ਪਾ ਦਿੰਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਰਮੇਸ਼ਵਰ ਜੋ ਡਿੱਗਿਆਂ ਨੂੰ ਉਠਾਉਂਦੇ ਹੋ ਪ੍ਰਭੂ। ਤੁਸੀਂ ਹੋ ਜੋ ਬਿਮਾਰਾਂ ਨੂੰ ਮੰਜੇ ਤੋਂ ਉਠਾ ਦਿੰਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਪ੍ਰਭੂ ਜੋ ਅੰਨਿਆਂ ਨੂੰ ਅੱਖਾਂ ਦਿੰਦੇ ਹੋ, ਲੰਗੜਿਆਂ ਨੂੰ ਚਲਾਉਂਦੇ ਹੋ ਮੇਰੇ ਪਿਤਾ, ਉਹ ਮੁਰਦਿਆਂ ਨੂੰ ਜ਼ਿੰਦਾ ਕਰਦੇ ਹੋ ਪ੍ਰਭੂ, ਬੋਲਿਆਂ ਨੂੰ ਸੁਣਨ ਲਾਉਂਦੇ ਹੋ ਔਰ ਗੁੰਗਿਆਂ ਤੋਂ ਨਾਰੇ ਲਵਾਉਂਦੇ ਹੋ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪ੍ਰਭੂ ਕਿ ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ, ਮੇਰੇ ਬਿਨਾ ਹੋਰ ਕੋਈ ਬਚਾਉਣ ਵਾਲਾ ਨਹੀਂ ਹੈ ਮੇਰੇ ਪ੍ਰਭੂ। ਅੱਜ ਅਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਤੁਹਾਡੇ ਉੱਤੇ ਲਾਈਆਂ ਨੇ ਮੇਰੇ ਪਿਤਾ, ਆਪਣਾ ਮਨ ਤੁਹਾਡੇ ਉੱਤੇ ਲਾਇਆ ਹੈ ਮੇਰੇ ਪ੍ਰਭੂ, ਇਹ ਦਿਲ ਤੁਹਾਡੇ ਉੱਤੇ ਲਾ ਲਿਆ ਹੈ ਮੇਰੇ ਪਰਮੇਸ਼ਵਰ, ਕਿਉਂਕਿ ਸਾਨੂੰ ਵਿਸ਼ਵਾਸ ਹੈ ਮੇਰੇ ਪ੍ਰਭੂ ਕਿ ਤੁਸੀਂ ਆਪਣੇ ਵਚਨ ਦੇ ਅਨੁਸਾਰ ਸਾਡੀ ਮਦਦ ਕਰਦੇ ਹੋ ਪ੍ਰਭੂ। ਤੁਸੀਂ ਸਾਨੂੰ ਬਚਾਉਂਦੇ ਹੋ ਮੇਰੇ ਪਿਤਾ ਪਰਮੇਸ਼ਵਰ, ਹਰ ਚੀਜ਼ ਚੋਂ ਬਚਾਉਂਦੇ ਹੋ ਮੇਰੇ ਪ੍ਰਭੂ। ਜਿਸ ਤਰ੍ਹਾਂ ਮੇਰੇ ਪ੍ਰਭੂ ਤੁਹਾਡੇ ਵਚਨ 'ਚ ਲਿਖ ਦਿੱਤਾ ਗਿਆ ਹੈ ਮੇਰੇ ਪਿਤਾ ਪਰਮੇਸ਼ਵਰ, ਪਵਿੱਤਰ ਆਤਮਾ ਜੀ ਦੀ ਸਾਮਰਥ ਦੇ ਦੁਆਰਾ ਕਿ ਪਰਮੇਸ਼ਵਰ ਤੁਸੀਂ ਹੀ ਪਰਮੇਸ਼ਵਰ ਹੋ, ਤੁਸੀਂ ਹੀ ਸਾਨੂੰ ਬਚਾਉਂਦੇ ਹੋ। ਅੱਜ ਅਸੀਂ ਇਸ ਵਚਨ ਤੇ ਆਸ ਰੱਖਦੇ ਹਾਂ ਮੇਰੇ ਪਿਤਾ, ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਇਹ ਵਚਨ ਸਾਡੇ ਲਈ ਬੋਲਿਆ ਗਿਆ। ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਰਮੇਸ਼ਵਰ, ਇਹ ਵਚਨ ਉਹਨਾਂ ਪਰਿਵਾਰਾਂ ਲਈ ਬੋਲਿਆ ਗਿਆ ਹੈ, ਉਹਨਾਂ ਬੱਚਿਆਂ ਲਈ ਬੋਲਿਆ ਗਿਆ ਜੋ ਸੁਣ ਰਹੇ ਨੇ ਮੇਰੇ ਪਰਮੇਸ਼ਰ, ਇਹ ਉਹਨਾਂ ਘਰਾਂ ਲਈ ਬੋਲਿਆ ਗਿਆ ਜੋ ਸੁਣ ਰਹੇ ਨੇ ਇਸ ਪ੍ਰਾਰਥਨਾ ਨੂੰ ਮੇਰੇ ਪਿਤਾ, ਔਰ ਇਸ ਪ੍ਰਾਰਥਨਾ ਨੂੰ ਅੱਗੇ ਦੁਖੀ ਲੋਕਾਂ ਤੱਕ ਭੇਜ ਰਹੇ ਨੇ ਮੇਰੇ ਪ੍ਰਭੂ, ਅੱਗੇ ਬਿਮਾਰ ਲੋਕਾਂ ਤੱਕ ਭੇਜ ਰਹੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੈਂ ਹੀ ਪਰਮੇਸ਼ਵਰ ਹਾਂ ਜੋ ਤੁਹਾਨੂੰ ਛਡਾਉਂਦਾ ਹਾਂ, ਤੁਹਾਨੂੰ ਬਚਾਉਂਦਾ ਹਾਂ। ਅੱਜ ਮੇਰੇ ਪਰਮੇਸ਼ਵਰ ਜੋ ਤੁਹਾਡੇ ਰਾਜ ਨੂੰ ਵਧਾ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਜੋ ਦੁਖੀਆਂ ਤੱਕ ਇਸ ਪ੍ਰਾਰਥਨਾ ਨੂੰ ਭੇਜ ਰਹੇ ਨੇ, ਉਹ ਵੀ ਛੁਡਾਏ ਜਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਹੈ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਜੀਵਨ ਹੈ ਮੇਰੇ ਪਿਤਾ ਪਰਮੇਸ਼ਰ। ਅੱਜ ਉਹ ਜੀਵਨ ਇਸ ਵਚਨ ਦੇ ਅਨੁਸਾਰ ਤੁਹਾਡੇ ਲੋਕਾਂ ਨੂੰ ਮਿਲ ਰਿਹਾ ਹੈ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਹਰ ਕੋਰਟ ਕਚਹਿਰੀਆਂ ਦੇ ਕੇਸਾਂ ਤੋਂ ਸਾਨੂੰ ਬਚਾਉਂਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ ਜੋ ਅੱਗ ਦੀਆਂ ਭੱਠੀਆਂ ਚੋਂ ਵੀ ਬਚਾਉਣ ਦੀ ਸਾਮਰਥ ਰੱਖਦੇ ਹੋ ਮੇਰੇ ਪ੍ਰਭੂ। ਤੁਸੀਂ ਹੋ ਪ੍ਰਭੂ ਜੋ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰਨ ਦੀ ਤਾਕਤ ਰੱਖਦੇ ਹੋ ਪ੍ਰਭੂ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਜੋ ਦਾਊਦ ਤੋਂ ਗੋਲੀਅਤ ਵਰਗੇ ਨੂੰ ਹਰਾਉਣ ਦੀ ਤਾਕਤ ਰੱਖਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਪ੍ਰਭੂ ਜੋ ਸਭ ਕੁਝ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਬਾਰਾਂ ਬਾਰਾਂ ਸਾਲ ਦੀਆਂ ਰੋਗਣਾਂ ਨੂੰ ਪ੍ਰਭੂ ਚੰਗਾ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਪ੍ਰਭੂ ਜੋ ਲਾਜ਼ਰ ਵਰਗੇ ਮੁਰਦਾਂ ਨੂੰ ਜ਼ਿੰਦਾ ਕਰ ਸਕਦੇ ਹੋ ਮੇਰੇ ਪ੍ਰਭੂ। ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ ਜੋ ਜੈਰੁਸ ਦੀ ਬੇਟੀ ਜੋ ਮਰ ਚੁੱਕੀ ਸੀ ਉਹਨੂੰ ਜ਼ਿੰਦਾ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਮਹਾਨ ਪਰਮੇਸ਼ਵਰ ਜੋ ਸਭ ਕੁਝ ਕਰ ਸਕਦੇ ਹੋ, ਜੋ ਜਨਮ ਜਨਮ ਦੇ ਅੰਨਿਆਂ ਨੂੰ ਅੱਖਾਂ ਦੇ ਸਕਦੇ ਹੋ ਮੇਰੇ ਪਰਮੇਸ਼ਵਰ। ਤੁਸੀਂ ਹੋ ਮੇਰੇ ਪ੍ਰਭੂ ਜੋ ਸਭ ਕੁਝ ਪੂਰਾ ਕਰ ਸਕਦੇ ਹੋ ਮੇਰੇ ਪਿਤਾ। ਅੱਜ ਪਰਮੇਸ਼ਵਰ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਦੇ ਹਰ ਅਧੂਰੇ ਕੰਮਾਂ ਨੂੰ ਪੂਰਾ ਕਰ ਰਹੇ ਹੋ ਮੇਰੇ ਪਿਤਾ। ਜੋ ਵਿਸ਼ਵਾਸ ਕਰ ਰਹੇ ਨੇ ਮੇਰੇ ਪ੍ਰਭੂ ਕਿ ਤੁਹਾਡਾ ਇਹ ਵਚਨ ਸਾਡੇ ਲਈ ਹੈ, ਤੁਹਾਡਾ ਇਹ ਵਚਨ ਮੇਰੇ ਪਰਿਵਾਰ ਦੇ ਲਈ ਹੈ, ਤੁਹਾਡਾ ਇਹ ਵਚਨ ਮੇਰੇ ਘਰ ਦੇ ਲਈ ਹੈ ਪ੍ਰਭੂ, ਤੁਹਾਡਾ ਇਹ ਵਚਨ ਮੇਰੇ ਬੱਚਿਆਂ ਦੇ ਲਈ ਹੈ ਮੇਰੇ ਪਰਮੇਸ਼ਰ। ਜੋ ਵਿਸ਼ਵਾਸ ਕਰ ਰਹੇ ਨੇ ਮੇਰੇ ਪ੍ਰਭੂ, ਅੱਜ ਉਹਨਾਂ ਦੇ ਜੀਵਨ ਦੇ ਵਿੱਚ ਤੁਸੀਂ ਸਭ ਕੁਝ ਪੂਰਾ ਕਰ ਰਹੇ ਹੋ ਮੇਰੇ ਪਿਤਾ। ਜੋ ਜੋ ਕਮੀ ਹੈ ਪਰਮੇਸ਼ਵਰ, ਅੱਜ ਤੁਹਾਡੇ ਇਸ ਵਚਨ ਦੀ ਤਾਕਤ ਦੇ ਨਾਲ ਪੂਰੀ ਹੋ ਰਹੀ ਹੈ। ਜਿੱਥੇ ਜਿੱਥੇ ਮੇਰੇ ਪਰਮੇਸ਼ਵਰ ਰੁਕਾਵਟਾਂ ਨੇ, ਅੱਜ ਉਹ ਰੁਕਾਵਟਾਂ ਦੂਰ ਹੋ ਰਹੀਆਂ ਨੇ ਮੇਰੇ ਪਰਮੇਸ਼ਵਰ। ਉਹ ਬੰਦ ਕਾਰੋਬਾਰ ਤੁਸੀਂ ਖੋਲ ਰਹੇ ਹੋ ਮੇਰੇ ਪਿਤਾ। ਜਿਨ੍ਹਾਂ ਕੋਲ ਜੌਬ ਨਹੀਂ ਆ, ਜੌਬ ਦੇ ਦਰਵਾਜ਼ੇ ਉਹਨਾਂ ਲਈ ਖੋਲ ਰਹੇ ਹੋ ਮੇਰੇ ਪਿਤਾ। ਜਿਨ੍ਹਾਂ ਦਾ ਫਾਈਨੈਂਸ ਰੁਕਿਆ ਹੈ ਪ੍ਰਭੂ, ਅੱਜ ਤੁਸੀਂ ਉਹਨਾਂ ਦੇ ਫਾਈਨੈਂਸ ਨੂੰ ਜੋ ਉਹਨਾਂ ਤੇ ਬੰਧਨ ਲੱਗੇ ਹੋਏ ਨੇ, ਅੱਜ ਉਹਨਾਂ ਨੂੰ ਖੋਲ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨ ਦੇ ਵਿੱਚ ਜੀਵਨ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਸੱਚਾਈ ਹੈ ਮੇਰੇ ਪਿਤਾ। ਔਰ ਪਰਮੇਸ਼ਵਰ ਆਦਿ ਵਿੱਚ ਸ਼ਬਦ ਹੀ ਸੀ, ਜਿਸ ਸ਼ਬਦ ਦੇ ਨਾਲ ਤੁਸੀਂ ਸਭ ਕੁਝ ਰਚ ਦਿੱਤਾ ਮੇਰੇ ਪਿਤਾ। ਔਰ ਤੁਸੀਂ ਬੋਲਿਆ ਪ੍ਰਭੂ ਤੇ ਸਭ ਕੁਝ ਰਚਿਆ ਗਿਆ ਮੇਰੇ ਪਰਮੇਸ਼ਵਰ। ਔਰ ਪਰਮੇਸ਼ਵਰ ਤੁਸੀਂ ਅੱਜ ਸਾਨੂੰ ਕਹਿ ਰਹੇ ਹੋ ਪ੍ਰਭੂ ਕਿ ਮੈਂ ਤੁਹਾਡੇ ਮੁਖ ਦੇ ਫਲ ਦਾ ਸਿਰਜਣਹਾਰ ਹਾਂ ਮੇਰੇ ਪਿਤਾ। ਔਰ ਪਰਮੇਸ਼ਵਰ ਅੱਜ ਜਿਸ ਜਿਸ ਚੀਜ਼ ਲਈ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਮੇਰੇ ਪ੍ਰਭੂ, ਉਹ ਪ੍ਰਾਰਥਨਾ ਹੋ ਰਹੀ ਹੈ ਮੇਰੇ ਪ੍ਰਭੂ, ਅੱਜ ਉਹ ਸਭ ਕੁਝ ਪੂਰਾ ਹੋ ਰਿਹਾ ਹੈ ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ।
ਔਰ ਮੇਰੇ ਪਰਮੇਸ਼ਵਰ, ਮੈਂ ਇਹ ਪ੍ਰਾਰਥਨਾ ਕਰਦਾ ਮੇਰੇ ਮਹਾਨ ਪਰਮੇਸ਼ਵਰ ਪ੍ਰਭੂ ਕਿ ਜੋ ਜੋ ਜਨ ਇਸ ਵਚਨ ਦੇ ਅਨੁਸਾਰ ਪ੍ਰਾਰਥਨਾ ਕਰ ਰਹੇ ਨੇ, ਆਪਣੇ ਘਰਾਂ ਦੇ ਵਿੱਚ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਿਤਾ, ਤੁਹਾਡੇ ਇਸ ਵਚਨ ਨੂੰ ਬੋਲ ਰਹੇ ਨੇ ਮੇਰੇ ਪ੍ਰਭੂ, ਕਿ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪ੍ਰਭੂ ਕਿ ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਅੱਜ ਪਰਮੇਸ਼ਵਰ ਜੋ ਇਹ ਵਚਨ ਨੂੰ ਆਪਣੇ ਘਰਾਂ 'ਚ ਬੋਲ ਰਹੇ ਨੇ, ਉਹ ਬਚਾਏ ਜਾ ਰਹੇ ਨੇ ਮੇਰੇ ਪਿਤਾ। ਜੋ ਨਿਹਚਾ ਕਰ ਰਹੇ ਨੇ ਪ੍ਰਭੂ ਕਿ ਤੁਸੀਂ ਹੀ ਪਰਮੇਸ਼ਵਰ ਹੋ, ਤੁਸੀਂ ਹੀ ਸਭ ਕੁਝ ਕਰ ਸਕਦੇ ਹੋ, ਤੁਸੀਂ ਹੀ ਉਹ ਪਰਮੇਸ਼ਵਰ ਹੋ ਜਿਨ੍ਹਾਂ ਨੇ ਇਸ ਧਰਤੀ ਦੀ ਰਚਨਾ ਕੀਤੀ ਹੈ, ਤੁਸੀਂ ਹੀ ਉਹ ਪਰਮੇਸ਼ਵਰ ਹੋ ਪ੍ਰਭੂ ਜਿਨ੍ਹਾਂ ਨੇ ਇਹ ਚਰਿੰਦ ਪਰਿੰਦ ਪਹਾੜ ਦਰਿਆ ਬਣਾਏ ਨੇ ਮੇਰੇ ਪਿਤਾ। ਤੁਸੀਂ ਹੀ ਉਹ ਪਰਮੇਸ਼ਵਰ ਹੋ ਪ੍ਰਭੂ ਜਿਨ੍ਹਾਂ ਨੇ ਆਪਣੇ ਇੱਕ ਸ਼ਬਦ ਦੇ ਦੁਆਰਾ ਹਨੇਰੇ ਨੂੰ ਚਾਨਣ ਵਿੱਚ ਬਦਲ ਦਿੱਤਾ ਪਰਮੇਸ਼ਵਰ। ਤੁਸੀਂ ਹੀ ਉਹ ਪਰਮੇਸ਼ਵਰ ਹੋ ਮੇਰੇ ਪਿਤਾ ਜਿਨ੍ਹਾਂ ਨੇ ਇੱਕ ਸ਼ਬਦ ਦੇ ਦੁਆਰਾ ਸੂਰਜ ਨੂੰ ਬਣਾ ਦਿੱਤਾ, ਚੰਦਰਮਾ ਨੂੰ ਬਣਾ ਦਿੱਤਾ, ਤਾਰਿਆਂ ਨੂੰ ਬਣਾ ਦਿੱਤਾ। ਔਰ ਪਰਮੇਸ਼ਵਰ, ਇਸ ਸ੍ਰਿਸ਼ਟੀ ਤੇ ਜਦੋਂ ਹਨੇਰਾ ਹੀ ਸੀ, ਤੁਸੀਂ ਚਾਨਣ ਲੈ ਕੇ ਆ ਗਏ ਮੇਰੇ ਪਿਤਾ। ਅੱਜ ਉਹੀ ਚਾਨਣ ਮੇਰੇ ਪ੍ਰਭੂ ਤੁਹਾਡੇ ਇਸ ਵਚਨ ਦੇ ਦੁਆਰਾ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈ ਮੇਰੇ ਪਿਤਾ। ਤੁਹਾਡੇ ਇਸ ਵਚਨ ਦੇ ਦੁਆਰਾ ਮੇਰੇ ਪ੍ਰਭੂ ਇੱਕ ਇੱਕ ਪਰਿਵਾਰ ਦੇ ਵਿੱਚ ਜਾ ਰਿਹਾ ਹੈ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਪਰਮੇਸ਼ਵਰ, ਅੱਜ ਤੁਹਾਡੇ ਲੋਕ ਬਚਾਏ ਜਾ ਰਹੇ ਨੇ ਮੇਰੇ ਪਿਤਾ, ਅੱਜ ਤੁਹਾਡੇ ਲੋਕ ਬਚਾਏ ਜਾ ਰਹੇ ਨੇ ਮੇਰੇ ਪ੍ਰਭੂ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪ੍ਰਭੂ ਕਿ ਜੋ ਕੋਈ ਵਿਸ਼ਵਾਸ ਕਰੇਗਾ, ਜੋ ਕੋਈ ਨਿਹਚਾ ਕਰੇਗਾ, ਜੋ ਕੋਈ ਬਪਤਿਸਮਾ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਤੁਹਾਡੇ ਲੋਕ ਬਚਾਏ ਗਏ ਨੇ ਇਸ ਵਚਨ ਦੀ ਸਾਮਰਥ ਦੇ ਦੁਆਰਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਪ੍ਰਭੂ, ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਜੋ ਕੁਝ ਤੁਸੀਂ ਪ੍ਰਭੂ ਯਿਸੂ ਦਾ ਨਾਮ ਲੈ ਕੇ ਮੰਗੋਗੇ ਪਿਤਾ ਕੋਲੋਂ, ਉਹ ਤੁਹਾਡੇ ਲਈ ਹੋ ਜਾਵੇਗਾ। ਅੱਜ ਪਰਮੇਸ਼ਵਰ ਪ੍ਰਭੂ ਯਿਸੂ, ਅਸੀਂ ਤੁਹਾਡਾ ਨਾਮ ਲੈ ਕੇ ਮੰਗਦੇ ਹਾਂ ਮੇਰੇ ਪਿਤਾ ਕਿ ਜੋ ਜੋ ਸ਼ਬਦ ਅੱਜ ਅਸੀਂ ਇਸ ਪ੍ਰਾਰਥਨਾ ਦੇ ਵਿੱਚ ਬੋਲੇ ਨੇ ਮੇਰੇ ਪ੍ਰਭੂ, ਅੱਜ ਜਿੰਨਿਆਂ ਨੇ ਸੁਣਿਆ ਹੈ ਉਹਨਾਂ ਦੇ ਘਰਾਂ ਵਿੱਚ ਪੂਰੇ ਹੋ ਚੁੱਕੇ ਨੇ ਮੇਰੇ ਪਿਤਾ। ਜਿੰਨਿਆਂ ਨੇ ਵਿਸ਼ਵਾਸ ਕੀਤਾ ਹੈ ਮੇਰੇ ਪ੍ਰਭੂ, ਉਹਨਾਂ ਦੇ ਜੀਵਨ ਵਿੱਚ ਪੂਰੇ ਹੋ ਚੁੱਕੇ ਨੇ ਮੇਰੇ ਪ੍ਰਭੂ। ਔਰ ਜੋ ਜੋ ਜਨ ਇਸ ਵਚਨ ਦੇ ਦੁਆਰਾ ਆਪਣੇ ਘਰ ਵਿੱਚ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਿਤਾ, ਸੱਚਮੁੱਚ ਪਰਮੇਸ਼ਵਰ ਤੁਸੀਂ ਉਹਨਾਂ ਦੀ ਮਦਦ ਲਈ ਪਹੁੰਚ ਚੁੱਕੇ ਹੋ ਮੇਰੇ ਪਿਤਾ, ਤੁਸੀਂ ਉਹਨਾਂ ਨੂੰ ਬਚਾਉਣ ਲਈ ਪਹੁੰਚ ਚੁੱਕੇ ਹੋ ਮੇਰੇ ਪਿਤਾ। ਜਿੱਥੇ ਜਿੱਥੇ ਵੀ ਤੁਹਾਡੇ ਲੋਕਾਂ ਨੂੰ ਪ੍ਰਭੂ ਕਮੀ ਮਹਿਸੂਸ ਹੁੰਦੀ ਹੈ ਮੇਰੇ ਪਿਤਾ, ਘਟੀ ਹੈ ਮੇਰੇ ਪ੍ਰਭੂ, ਉੱਥੇ ਉੱਥੇ ਤੁਸੀਂ ਅੱਜ ਬਚਾਉਣ ਲਈ ਪਹੁੰਚ ਚੁੱਕੇ ਹੋ ਪ੍ਰਭੂ, ਕਿਉਂਕਿ ਜੋ ਜੋ ਜਨ ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲ ਰਹੇ ਨੇ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਰਹੇ ਨੇ ਮੇਰੇ ਪ੍ਰਭੂ, ਅੱਜ ਉਹ ਹਰ ਚੀਜ਼ ਤੋਂ ਬਚਾਏ ਜਾ ਰਹੇ ਨੇ, ਬਿਮਾਰੀ ਤੋਂ, ਦੁੱਖ ਤੋਂ, ਕਲੇਸ਼ ਤੋਂ, ਨਸ਼ਿਆਂ ਤੋਂ, ਕਰਜ਼ਿਆਂ ਤੋਂ, ਬੇਬਸੀਆਂ ਤੋਂ।
ਦੁਸ਼ਟ ਆਤਮਾ ਤੋਂ, ਜਾਦੂ ਟੂਣਿਆਂ ਤੋਂ ਅੱਜ ਉਹ ਬਚਾਏ ਜਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ, ਔਰ ਤੁਹਾਡੇ ਵਚਨ ਦੀ ਸਾਮਰਥ ਸਾਰੇ ਜਾਦੂ ਟੂਣਿਆਂ ਨੂੰ ਪ੍ਰਭੂ ਨਾਸ਼ ਕਰ ਦਿੰਦੀ ਹੈ ਮੇਰੇ ਪਿਤਾ, ਸਾਰੇ ਜਾਦੂ ਟੂਣਿਆਂ ਦਾ ਅਸਰ ਖਤਮ ਕਰ ਦਿੰਦੀ ਹੈ ਮੇਰੇ ਪਿਤਾ, ਕੀਤੇ ਕਰਾਏ ਦਾ ਅਸਰ ਖਤਮ ਕਰ ਦਿੰਦੀ ਹੈ। ਅੱਜ ਤੁਸੀਂ ਪ੍ਰਭੂ ਆਪਣੇ ਲੋਕਾਂ ਨੂੰ ਹਰ ਜਾਦੂ ਟੂਣੇ ਤੋਂ, ਖਾਧੇ ਖਵਾਏ ਤੋਂ ਬਚਾ ਰਹੇ ਹੋ ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਬਚਾ ਰਹੇ ਹੋ ਮੇਰੇ ਪ੍ਰਭੂ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਅੱਜ ਪਰਮੇਸ਼ਵਰ ਤੁਸੀਂ ਬਚਾ ਰਹੇ ਹੋ ਮੇਰੇ ਪਿਤਾ, ਬਚਾ ਰਹੇ ਹੋ ਆਪਣੇ ਲੋਕਾਂ ਨੂੰ ਮੇਰੇ ਪਰਮੇਸ਼ਵਰ। ਅੱਜ ਬਚਾ ਰਹੇ ਹੋ ਮੇਰੇ ਪ੍ਰਭੂ, ਇੱਕ ਇੱਕ ਜਨ ਨੂੰ ਬਚਾ ਰਹੇ ਹੋ ਮੇਰੇ ਪਿਤਾ, ਜੋ ਦੁੱਖ ਵਿੱਚ ਨੇ ਉਹਨਾਂ ਨੂੰ ਬਚਾ ਰਹੇ ਹੋ ਮੇਰੇ ਪ੍ਰਭੂ। ਮੇਰੇ ਖੁਦਾ ਬਾਪ, ਤੁਸੀਂ ਬਚਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਔਰ ਮੇਰੇ ਪਰਮੇਸ਼ਵਰ, ਮੈਂ ਫਿਰ ਤੋਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ, ਤੁਹਾਡੇ ਚਰਨਾਂ ਦੇ ਵਿੱਚ ਆਉਂਦਾ ਹਾਂ ਮੇਰੇ ਪਿਤਾ, ਤੁਹਾਡੀ ਹਜ਼ੂਰੀ ਚ ਆਉਂਦਾ ਹਾਂ ਮੇਰੇ ਪ੍ਰਭੂ। ਔਰ ਪਵਿੱਤਰ ਆਤਮਾ ਜੀ, ਮੈਂ ਤੁਹਾਡੀ ਮਦਦ ਨੂੰ ਮੰਗਦਾ ਹਾਂ। ਪਵਿੱਤਰ ਆਤਮਾ ਜੀ, ਅੱਜ ਜਾਓ ਉਹਨਾਂ ਦੇ ਘਰਾਂ ਵਿੱਚ ਜਾਓ ਪਵਿੱਤਰ ਆਤਮਾ ਜੀ, ਜਿਨ੍ਹਾਂ ਨੂੰ ਅੱਜ ਪਰਮੇਸ਼ਵਰ ਦੀ ਲੋੜ ਹੈ ਯਾਰ, ਉਹਨਾਂ ਨੂੰ ਸਿਖਾਓ ਪਵਿੱਤਰ ਆਤਮਾ ਜੀ ਕਿ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਕਿਸ ਤਰ੍ਹਾਂ ਪਰਮੇਸ਼ਵਰ ਨੂੰ ਇਸ ਵਚਨ ਦੇ ਅਨੁਸਾਰ ਪੁਕਾਰਨਾ ਹੈ, ਕਿਸ ਤਰ੍ਹਾਂ ਚੰਗਿਆਈਆਂ ਲੈਣੀਆਂ ਨੇ, ਕਿਸ ਤਰ੍ਹਾਂ ਛੁਟਕਾਰੇ ਪਾਉਣੇ ਨੇ, ਕਿਸ ਤਰ੍ਹਾਂ ਵਿਸ਼ਵਾਸ ਕਰਨਾ ਹੈ। ਪਵਿੱਤਰ ਆਤਮਾ ਜੀ, ਜਾਓ ਅੱਜ ਇੱਕ ਇੱਕ ਦੇ ਜੀਵਨ ਦੇ ਵਿੱਚ। ਪਵਿੱਤਰ ਆਤਮਾ ਜੀ, ਇੱਕ ਇੱਕ ਦੀਆਂ ਸੋਚਾਂ ਵਿੱਚ ਜਾਓ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸਿਖਾ ਦਿਓ ਤੁਸੀਂ ਪਵਿੱਤਰ ਆਤਮਾ ਜੀ। ਔਰ ਪਵਿੱਤਰ ਆਤਮਾ ਜੀ, ਤੁਸੀਂ ਹੋ ਜੋ ਸਭ ਕੁਝ ਕਰ ਸਕਦੇ ਹੋ ਪਵਿੱਤਰ ਆਤਮਾ ਜੀ। ਅੱਜ ਜਾਓ ਇੱਕ ਇੱਕ ਦੇ ਜੀਵਨ 'ਚ, ਘਰ ਦੇ ਵਿੱਚ ਪਵਿੱਤਰ ਆਤਮਾ ਜੀ, ਤਾਂ ਕਿ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਵਿਸ਼ਵਾਸ ਰੱਖ ਕੇ ਪ੍ਰਾਰਥਨਾ ਕਰਨ ਔਰ ਪਰਮੇਸ਼ਵਰ ਤੋਂ ਵੱਡੇ ਛੁਟਕਾਰੇ ਪਾ ਲੈਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾ ਬਾਪ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਸ਼ੁਕਰ ਕਰਦਾ ਹਾਂ ਪ੍ਰਭੂ। ਸਾਰੀ ਮਹਿਮਾ ਮੈਂ ਤੁਹਾਡੇ ਨਾਮ ਨੂੰ ਦਿੰਦਾ ਪਰਮੇਸ਼ਵਰ, ਸਾਰੀ ਵਡਿਆਈ ਮੈਂ ਤੁਹਾਡੇ ਨਾਮ ਨੂੰ ਦਿੰਦਾ, ਹਰ ਗੱਲ ਵਿੱਚ ਤੁਹਾਡਾ ਸ਼ੁਕਰਗੁਜ਼ਾਰ ਕਰਦਾ ਹਾਂ। ਔਰ ਪਰਮੇਸ਼ਵਰ, ਮੈਂ ਵਿਸ਼ਵਾਸ ਕਰਦਾ ਹਾਂ ਪ੍ਰਭੂ ਕਿ ਤੁਸੀਂ ਅੱਜ ਇੱਕ ਇੱਕ ਜਨ ਨੂੰ, ਪਰਿਵਾਰ ਨੂੰ, ਘਰਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਇਸ ਵਚਨ ਦੀ ਸਾਮਰਥ ਦੇ ਦੁਆਰਾ ਛੁਡਾ ਲਿਆ ਹੈ ਮੇਰੇ ਪਿਤਾ, ਬਚਾ ਲਿਆ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਤੁਹਾਡੀ ਸ਼ੁਕਰਗੁਜ਼ਾਰੀ ਹੈ ਮੇਰੇ ਪਿਤਾ, ਇਹ ਤੁਹਾਡੀ ਵੱਡੀ ਦਇਆ ਹੈ, ਤੁਹਾਡੀ ਵੱਡੀ ਕਿਰਪਾ ਹੈ ਔਰ ਤੁਹਾਡੇ ਵਚਨਾਂ ਦੀ ਸਾਮਰਥ ਹੈ ਮੇਰੇ ਪਿਤਾ। ਮੈਂ ਹਰ ਚੀਜ਼ ਲਈ ਸ਼ੁਕਰਗੁਜ਼ਾਰ ਹਾਂ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ ਔਰ ਇਹ ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। Amen, amen, amen. Hallelujah.
ਗੋਡ ਬਲੈਸ you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ ਔਰ ਪ੍ਰਭੂ ਯਿਸੂ ਤੁਹਾਨੂੰ ਇਸ ਵਚਨ ਦੀ ਸਾਮਰਥ ਦੇ ਨਾਲ ਭਰਨ ਔਰ ਇਸ ਵਚਨ ਦੇ ਦੁਆਰਾ ਤੁਹਾਨੂੰ ਪ੍ਰਾਰਥਨਾ ਕਰਨ ਵਾਲੇ ਬਣਾਉਣ, ਕਿਉਂਕਿ ਪਰਮੇਸ਼ਵਰ ਨੇ ਜੋ ਆਪਣੇ ਵਚਨ ਵਿੱਚ ਕਹਿ ਦਿੱਤਾ ਹੈ, ਉਹਨਾਂ ਨੇ ਕਿਹਾ ਹੈ ਯਸ਼ਾਇਆ ਤਰਤਾਲੀ ਅਧਿਆਏ ਉਹਦੀ ਗਿਆਰਾਂ ਆਇਤ ਵਿੱਚ ਕਿ ਮੈਂ ਹਾਂ, ਮੈਂ ਹੀ ਯਹੋਵਾ ਪਰਮੇਸ਼ਵਰ ਹਾਂ, ਮੇਰੇ ਬਿਨਾ ਕੋਈ ਬਚਾਉਣ ਵਾਲਾ ਨਹੀਂ ਆ। ਅੱਜ ਦਾ ਇਹ ਵਚਨ ਤੁਹਾਨੂੰ ਬਚਾਵੇਗਾ ਜਦੋਂ ਤੁਸੀਂ ਵਿਸ਼ਵਾਸ ਨਾਲ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰੋਗੇ, ਜਦੋਂ ਵਿਸ਼ਵਾਸ ਰੱਖੋਗੇ ਕਿ ਇਹ ਪ੍ਰਾਰਥਨਾ ਜੋ ਹੋਈ ਹੈ ਇਹ ਮੇਰੇ ਲਈ ਹੈ, ਉਦੋਂ ਪਰਮੇਸ਼ਵਰ ਤੁਹਾਨੂੰ ਇਸ ਵਚਨ ਦੀ ਸਾਮਰਥ ਦੇ ਦੁਆਰਾ ਛੁਡਾਵੇਗਾ। ਔਰ ਪਰਮੇਸ਼ਵਰ ਨੂੰ ਕਹੋ ਕਿ ਪਰਮੇਸ਼ਵਰ, ਤੁਸੀਂ ਹੋ ਜੋ ਸਾਨੂੰ ਬਚਾ ਸਕਦੇ ਹੋ, ਤੁਸੀਂ ਹੋ ਜੋ ਸਾਨੂੰ ਜੀਵਨ ਦੇ ਸਕਦੇ ਹੋ, ਤੁਸੀਂ ਹੋ ਜੋ ਸਾਡੇ ਘਰਾਂ ਨੂੰ ਛੁਡਾ ਸਕਦੇ ਹੋ। ਅੱਜ ਪਰਮੇਸ਼ਵਰ ਇਸ ਵਚਨ ਦੀ ਤਾਕਤ ਦੇ ਨਾਲ ਤੁਹਾਨੂੰ ਛੁਡਾਉਣਗੇ ਔਰ ਤੁਹਾਨੂੰ ਪ੍ਰਾਰਥਨਾ ਕਰਨ ਵਾਲਾ ਬਣਾਉਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੈ ਮਸੀਹ ਦੀ ਸਾਰਿਆਂ ਨੂੰ। God bless you.